ਯਕੀਨ ਕਰਿਓ, ਜਦੋਂ ਗੁਰੂ ਸਿਰ ਤੇ ਹੱਥ ਰੱਖਦਾ ਤੇ ਸਿੱਖ ਦੀ ਜ਼ਿੰਦਗੀ 'ਚੋਂ ਇੱਕ ਸ਼ਬਦ ਮੁੱਕ ਜਾਂਦਾ, ਇੰਪੋਸੀਬਲ, ਇਹ ਸ਼ਬਦ ਨਹੀਂ ਰਹਿੰਦਾ। ਨਾਮੁਮਕਿਨ ਸ਼ਬਦ ਗੁਰੂ ਦੀ ਡਿਕਸ਼ਨਰੀ 'ਚ ਹੀ ਨਹੀਂ ਹੈ। ਇਹ ਗੱਲਾਂ ਜਦੋਂ ਬਾਣੀ 'ਚ ਕਹੀਆਂ ਨਾ, ਜਦੋਂ ਸਤਿਗੁਰੂ ਚਾਹੇ ਤੇ ਖਿਨ ਮੈਂ ਨੀਚ ਕੀਟ ਕੋ ਰਾਜ, ਹੁਣ ਇਹ ਕੀ ਹੈ? ਨਾਮੁਮਕਿਨ ਹੈ। ਸਾਨੂੰ ਲੱਗਦਾ ਵੀ ਇੱਦਾਂ ਨਹੀਂ ਹੋ ਸਕਦਾ, ਪਰ ਜੇ ਸਾਹਿਬ ਚਾਹੇ ਤੇ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਕੁਛ ਵੀ ਹੋ ਸਕਦਾ ਜੀ। ਮਤਲਬ ਜਿਹੜੀ ਗੱਲਾਂ ਸਾਨੂੰ ਐਂ ਲੱਗਦਾ ਵੀ ਇਹ ਤੇ ਨਹੀਂ ਜੀ, ਇਹ ਤੇ ਅੱਤ ਕਥਨੀ ਹੈ, ਇੱਦਾਂ ਨਹੀਂ ਹੋ ਸਕਦਾ, ਇਹ ਸ਼ਬਦ ਹੀ ਨਹੀਂ ਹੈ ਸਾਧ ਸੰਗਤ ਜੀ। ਮੁਰਦੇ ਜੀ ਸਕਦੇ ਆ, ਤਕਦੀਰਾਂ ਬਦਲ ਸਕਦੀਆਂ ਨੇ। ਜਦੋਂ ਗੁਰੂ ਸਮਰੱਥ ਕਿਰਪਾ ਕਰਦਾ, ਮੂਰਖ ਤੋਂ ਸਿਆਣੇ ਪੰਡਤ ਹੋ ਸਕਦੇ ਆ। ਖਲ ਮੂਰਖ ਤੇ ਪੰਡਤ ਕਰਬੋ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਕਰਾਵੈ। ਮਤਲਬ ਜਿਸ ਨੂੰ ਬੰਦਾ ਸਮਝਦਾ ਵੀ ਹੋ ਨਹੀਂ ਸਕਦਾ, ਇਹ ਤੇ ਸ਼ਬਦ ਹੀ ਨਹੀਂ ਗੁਰੂ ਦੀ ਡਿਕਸ਼ਨਰੀ 'ਚ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਹੁਣ ਪਿੰਗਲਾ ਕਿੱਥੇ ਸੁਮੇਰ ਪਰਬਤ ਤੇ ਚੜ ਜਾਏਗਾ? ਕਹਾਂ ਬਿਸਨ ਪਦ ਗਾਵੈ ਗੁੰਗ, ਗੂੰਗਾ ਕਿੱਥੋਂ ਪਦੇ ਗਾ ਲੇਗਾ ਜੀ? ਜਤਨ ਕਰੈ ਤਉ ਪੀ ਸੁਰਪਨ। ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਉਹਾਂ ਗਮਨ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ, ਨਾਨਕ ਤੁਮਰੀ ਕਿਰਪਾ ਕਰੈ। ਸਮਰੱਥਾ ਨਹੀਂ ਸਾਡੀ ਮਹਾਰਾਜ। ਇਹ ਬਹੁਤ ਪਿਆਰਾ ਬਚਨ ਬਖਸ਼ਿਆ ਸੀ ਤੇ ਢਹਿ ਪਏ, ਡਿੱਗ ਪਏ ਮਹਾਰਾਜ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ, ਹਾਰ ਪਰਿਓ। ਜਦੋਂ ਨਿਸ਼ਚਾ ਨਹੀਂ ਨਾ ਹੁੰਦਾ ਤੇ ਬੰਦਾ ਸੋਚਦਾ ਵੀ ਨਹੀਂ, ਇਹ ਨਾਮੁਮਕਿਨ ਹੈ। ਨਿਸ਼ਚਾ ਬਹੁਤ ਵੱਡੀ ਚੀਜ਼ ਹੈ ਸਾਧ ਸੰਗਤ। ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਬਚਿੱਤਰ ਸਿੰਘ ਜੀ, ਕੱਲ੍ਹ ਨੂੰ ਇੱਕ ਹਾਥੀ ਜਿਹਦੇ 'ਚ 10 ਹਾਥੀਆਂ ਜਿੰਨਾ ਬਲ ਹੈ ਤੇ ਉੱਪਰੋਂ ਉਹਨੂੰ ਨਸ਼ਾ ਪਿਆ ਕੇ ਅੰਨ੍ਹਿਆ ਕੀਤਾ ਹੋਇਆ, ਥੰਮਿਆ ਨਹੀਂ ਜਾਂਦਾ, ਇੰਨਾ ਬਲਵਾਨ। ਮੈਂ ਕੁਝ ਘੋੜ ਸਵਾਰਾਂ ਨੂੰ ਘੋੜੇ ਭਜਾਉਂਦੇ ਵੇਖਿਆ ਤੇ ਉਹ ਕਈ ਵਾਰੀ ਘੋੜਿਆਂ ਨੂੰ ਭੰਗ ਜਾਂ ਹੋਰ ਨਸ਼ਾ ਪਿਆ ਦਿੰਦੇ, 10-10 ਬੰਦੇ ਠੱਲਣ ਦਾ ਯਤਨ ਕਰਨ, ਘੋੜੇ ਠੱਲੇ ਨਹੀਂ ਜਾਂਦੇ। ਹੁਣ ਹਾਥੀ ਬਲਵਾਨ ਹੈ, ਨਸ਼ੇ 'ਚ ਅੰਨ੍ਹਾ ਕੀਤਾ, ਲੋਹੇ ਦੀਆਂ ਤਵੀਆਂ ਨਾਲ ਮੜਿਆ ਤੇ ਪਿੱਛੇ 1.5 ਲੱਖ ਫੌਜ ਲੈ ਕੇ ਕੇਸਰੀ ਚੰਦ ਅਗਵਾਈ ਕਰ ਰਿਹਾ। ਅੱਗੇ ਹਾਥੀ ਨੂੰ ਲਾ ਕੇ ਮਾਰੇਗਾ ਟੱਕਰ, ਕਿਲ੍ਹਾ ਆਨੰਦਗੜ੍ਹ ਦਾ ਦਰਵਾਜ਼ਾ ਤੋੜ ਕੇ ਅੱਜ ਸਿੱਖੀ ਮੁਕਾ ਦੇਣੀ ਆ ਦੁਨੀਆ ਤੋਂ। ਨਾ ਗੁਰੂ ਸਾਹਿਬ ਰਹਿਣਗੇ, ਨਾ ਕੋਈ ਸਿੱਖ ਬਚੇਗਾ।
ਜਿੰਨੀ ਮਨ ਭਾਉਂਦੀ ਫੌਜ ਸੀ ਨਾ, ਸਾਰੇ ਰਾਜਿਆਂ ਨੇ ਫੌਜ ਇਕੱਠੀ ਕਰਕੇ ਕੇਸਰੀ ਚੰਦ ਦੇ ਸਪੁਰਦ ਕਰ ਦਿੱਤੀ। ਤੇ ਹੰਕਾਰਿਆ ਕੇਸਰੀ ਚੰਦ ਹਾਥੀ ਦੀ ਟੇਕ ਲੈ ਕੇ ਤੁਰਿਆ। ਤੇ ਦਸ਼ਮੇਸ਼ ਪਾਤਸ਼ਾਹ ਜੀ ਕਹਿਣ ਲੱਗੇ ਵੀ ਭਾਈ ਬਚਿੱਤਰ ਸਿੰਘ ਜੀ ਵੀ ਹਾਥੀ ਦਾ ਮੁਕਾਬਲਾ ਕਰਨਾ। ਹੁਣ ਸਾਧ ਸੰਗਤ, ਹਾਥੀ ਨੂੰ ਪੂਰੀ ਤਰ੍ਹਾਂ ਲੋਹੇ ਨਾਲ ਅੱਗੋਂ ਮੜਿਆ ਹੋਵੇ ਚੰਗੀ ਤਰ੍ਹਾਂ, ਬਾਕੀ ਉਹਦੇ ਸਰੀਰ ਨੂੰ ਕੀ ਫਰਕ ਪੈਂਦਾ? ਫਿਰ ਐਡਾ ਬਲਵਾਨ ਹੀ ਇੱਕ ਮਨੁੱਖ ਨੇ ਹਾਥੀ ਦਾ ਮੁਕਾਬਲਾ, ਸਾਨੂੰ ਕੀ ਲੱਗਦਾ ਨਾਮੁਮਕਿਨ ਹੈ। ਪਰ ਸਿਦਕ ਵਾਲੇ ਨੇ ਕਿਹਾ ਸੀ, ਕਲਗੀਧਰ ਪਾਤਸ਼ਾਹ ਜੇ ਤੁਸੀਂ ਸਿਰ ਤੇ ਹੱਥ ਰੱਖੋ, ਹਾਥੀ ਬਹੁਤ ਛੋਟੀ ਚੀਜ਼ ਹੈ, ਆਹ ਜਿਹੜੀ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਕਤਾਰ ਦਿਸਦੀ ਹੈ ਨਾ, ਤੁਹਾਡਾ ਹੱਥ ਸਿਰ ਤੇ ਹੋਵੇ ਤੇ ਮਸਲ ਕੇ ਸੁਰਮਾ ਬਣਾ ਦਿਆਂ। ਇਹ ਹੈ ਆਤਮ ਬਲ ਸਾਧ ਸੰਗਤ। ਬਹੁਤ ਵੱਡਾ ਆਤਮ ਵਿਸ਼ਵਾਸ ਸਿੱਖ ਦੇ ਅੰਦਰ, ਜਦੋਂ ਸਿੱਖ ਦੇ ਸਿਰ ਤੇ ਗੁਰੂ ਹੱਥ ਰੱਖਦਾ ਹੈ। ਭਾਈ ਸਾਹਿਬ ਭਾਈ ਬਚਿੱਤਰ ਸਿੰਘ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ, ਮਾਤਾ ਸੀਤੋ ਜੀ ਦੇ ਲਾਲ, ਭਾਈ ਲੱਖੀ ਸ਼ਾਹ ਵਣਜਾਰਾ ਜੀ ਦੇ ਦੋਹਤੇ, ਗੁਰੂ ਸਾਹਿਬ ਜੀ ਕੋਲੋਂ ਬਖਸ਼ਿਸ਼ ਮਿਲਦੀ ਹੈ, ਥਾਪੜਾ ਮਿਲਦਾ ਹੈ, ਨਾਗਣੀ ਮਿਲਦੀ ਹੈ। ਤੇ ਦੂਜੇ ਨਾਲ ਭਾਈ ਸਾਹਿਬ ਮਨੀ ਸਿੰਘ ਜੀ ਦੇ ਪੁੱਤਰ ਭਾਈ ਬਚਿੱਤਰ ਸਿੰਘ ਦੇ ਭਰਾ ਭਾਈ ਉਦੇ ਸਿੰਘ। ਕੀ ਹੁੰਦਾ ਗੁਰੂ ਦਾ ਹੱਥ ਸਿਰ ਦੇ ਉੱਤੇ, ਜਿਹਨੂੰ ਕਹਿੰਦਾ ਹੱਥ ਦੇ ਰਾਖੈ ਆਪਣੇ ਕੋ। ਜਦੋਂ ਹੱਥ ਸਿਰ ਤੇ ਰੱਖਿਆ, ਭਾਈ ਬਚਿੱਤਰ ਸਿੰਘ ਜੀ ਨੇ ਹਾਥੀ ਨੂੰ ਚਿੱਤ ਕਰ ਦਿੱਤਾ ਤੇ ਭਾਈ ਉਦੇ ਸਿੰਘ ਜੀ ਨੇ ਐਸਾ ਵਾਰ ਕੀਤਾ ਕਿ 1.5 ਲੱਖ ਫੌਜ ਦੇ ਸਰਦਾਰ ਦਾ ਸਿਰ ਵੱਢ ਕੇ, ਤੇ ਹਜ਼ੂਰ ਪਲੰਗੇ ਦੇ ਉੱਤੇ ਬੈਠੇ ਸੀ, ਚਰਨ ਧਰਤੀ ਤੇ ਰੱਖੇ ਹੋਏ ਸੀ ਕਿਲ੍ਹਾ ਆਨੰਦਗੜ੍ਹ ਦੇ ਅੰਦਰ, ਤੇ ਜੈਕਾਰੇ ਗਜਾਉਂਦੇ ਗੁਰੂ ਦੇ ਲਾਲ ਸਾਹਿਬ ਦੇ ਚਰਨਾਂ 'ਚ ਪਹੁੰਚੇ। ਕੇਸਰੀ ਚੰਦ ਦਾ ਸਿਰ ਗੁਰੂ ਸਾਹਿਬ ਦੀ ਜੁੱਤੀਆਂ ਦੀ ਨੋਕ ਵਿੱਚ ਲਿਆ ਕੇ ਸੁੱਟਿਆ। ਸਮਰੱਥ ਗੁਰੂ ਸਿਰ ਹੱਥ ਧਰਿਆ। ਇੰਪੋਸੀਬਲ ਸ਼ਬਦ ਹੀ ਨਹੀਂ ਹੈ ਸਾਧ ਸੰਗਤ। ਅੱਜ ਸਾਨੂੰ ਲੱਗ ਰਿਹਾ ਵੀ ਸਾਡੇ ਤੇ ਸਮਾਂ ਬੜਾ ਮਾੜਾ, ਸਾਡੇ ਕੋਲ ਬਾਣੀ ਦੀ ਟੇਕ, ਸ਼ਬਦ ਦੀ ਟੇਕ। ਕਾਰਨ ਗੁਰਮੁਖ ਇਹ ਹੋਇਆ ਵੀ ਗੱਲਾਂ ਵਿੱਚ ਅਸੀਂ ਬੜੇ ਸਿਆਣੇ ਹੋ ਗਏ, ਪਰ ਸ਼ਬਦ ਦੀ ਕਮਾਈ ਨਾਲੋਂ, ਖਿਮਾ ਕਰਨਾ ਮੈਂ ਆਪਣੇ ਜੀਵਨ ਦੀ ਗੱਲ ਕਰਦਾ, ਉਹ ਘਟਦੀ ਗਈ। ਅਸਲ 'ਚ ਸ਼ਬਦ ਦੀ ਕਮਾਈ ਨੇ ਵਿਵੇਕ ਬੁੱਧੀ ਦੇਣੀ ਸੀ, ਸ਼ਬਦ ਦੀ ਕਮਾਈ ਨੇ ਆਤਮ ਬਲ ਦੇਣਾ ਸੀ, ਸ਼ਬਦ ਨਾਲ ਜੁੜੀ ਸੁਰਤ ਨੇ ਉੱਚੇ ਹੋਣਾ ਸੀ, ਜਿਸ ਉੱਚੀ ਸੁਰਤ ਨੇ ਸਿੱਖੀ ਦਾ ਸਰੂਪ ਦੁਨੀਆ ਸਾਹਮਣੇ ਪੇਸ਼ ਕਰਨਾ ਸੀ। ਤੋ ਜਿੰਨੀ ਦੇਰ ਇਹ ਰੂਹਾਨੀ ਕਮਾਈ ਸਾਡੇ ਕੋਲ ਨਹੀਂ ਹੁੰਦੀ, ਉਨੀ ਦੇਰ ਗੁਰੂ ਦਾ ਹੱਥ ਸਿਰ ਤੇ ਨਹੀਂ ਆਉਂਦਾ। ਜ਼ਿਕਰ ਆਉਂਦਾ ਵੀ ਅਨੰਦਪੁਰ ਸਾਹਿਬ ਵਿੱਚ ਕਿ ਪਹਾੜੀ ਰਾਜੇ ਸਾਹਮਣੇ ਸ਼ਿਕਾਰ ਖੇਡ ਰਹੇ ਸੀ, ਸਿੱਖਾਂ ਦੀ ਝੜਪ ਹੋ ਗਈ।
ਰਾਜਾ ਬਲੀਆ ਸਿੰਘ ਤੇ ਇੱਕ ਹੋਰ ਸੀ, ਤੇ ਉਹ ਸਿੰਘਾਂ ਨੇ ਭਾਜੜਾਂ ਪਾ ਦਿੱਤੀਆਂ ਤੇ ਜਦੋਂ ਅੱਗੇ ਲੱਗ ਕੇ ਭੱਜ ਤੁਰੇ ਨਾ, ਤੇ ਕਲਗੀਧਰ ਪਾਤਸ਼ਾਹ ਨੇ ਆਵਾਜ਼ ਦਿੱਤੀ, ਕਹਿੰਦੇ ਨਹੀਂ ਬਹੁਤਾ ਅੱਗੇ ਨਹੀਂ ਜਾਣਾ, ਵਾਪਸ ਆ ਜਾਓ। ਹੁਣ ਸਿੰਘਾਂ ਨੇ ਕਿਹਾ ਵੀ ਦੁਸ਼ਮਣ ਭੱਜਿਆ, ਇਹ ਤੇ ਕਿੱਥੇ ਸੁਣਦੇ ਸੀ ਜੀ। ਇਹਨਾਂ ਨੇ ਕਿਹਾ ਜੀ ਵਾਹਵਾ ਦੌੜ ਲਵਾਈ ਆ, ਡਰੇ ਆ, ਪੂਰਾ ਭਜਾਇਆ ਜੀ, ਬਹੁਤ ਅੱਗੇ ਲੰਘ ਗਏ। ਤੇ ਜਦੋਂ ਅੱਗੇ ਲੰਘੇ ਮਹਾਰਾਜ ਪਿੱਛੇ ਰਹਿ ਗਏ। ਅਗਲੇ ਪਾਸੇ ਪਹਾੜੀ ਰਾਜਿਆਂ ਦਾ ਐਸਾ ਹੱਲਾ ਪਿਆ, ਹੋਰ ਆ ਗਏ ਉਹਨਾਂ ਦੇ ਯੋਧੇ। ਹੁਣ ਜਾਨ ਬਚਾਣੀ ਔਖੀ ਹੋ ਗਈ ਤੇ ਫਿਰ ਗੁਰੂ ਸਾਹਿਬ ਨੂੰ ਪੁਕਾਰਨ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਤੁਸੀਂ ਸੁਣਦੇ ਹੋ, ਜ਼ਿਕਰ ਆਉਂਦਾ। ਫਿਰ ਸਤਿਗੁਰੂ ਜੀ ਨੂੰ ਕਹਿਣ ਮਹਾਰਾਜ ਬੌੜੀ ਕਰੋ। ਫਿਰ ਸਮਝ ਆਈ ਵੀ ਇਹ ਜਿਹੜੀ ਸੱਤਿਆ ਹੈ ਸਾਡੇ ਬਾਹਾਂ ਦਾ ਬਲ ਨਹੀਂ, ਇਹ ਗੁਰੂ ਦਾ ਸਿਰ ਤੇ ਹੱਥ ਹੈ ਤੇ ਹਰ ਮੈਦਾਨ ਫਤਿਹ। ਸਾਧ ਸੰਗਤ ਆਪਣੀ ਚਤੁਰਾਈ, ਸਿਆਣਪ, ਆਪਣੀ ਸਮਰੱਥਾ ਕੋਈ ਅਰਥ ਨਹੀਂ ਰੱਖਦੀ ਜਦੋਂ ਗੁਰੂ ਸਿੱਖ ਦੇ ਸਿਰ ਤੇ ਹੱਥ। ਸਿੱਖ ਦਾ ਤੇ ਭਰੋਸਾ ਹੀ ਇਹ ਹੈ ਨਾ ਜੀ, ਸ਼ਕਤੀ ਇਹ ਹੈ, ਤੇ ਫਿਰ ਉਹ ਆਪਣੀ ਕਲਾ ਵਰਤਾਉਂਦਾ ਵੀ ਔਖੀ ਘੜੀ ਨਾ ਦੇਖਣ ਦੇ।